ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਫਿਰ ਤੋਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪੰਦਰਾਂ ਸੌ ਵਾਲੇ ਸੂਟ। ਇਹ ਹੈਗੇ ਨੇ ਜੀ ਸਾਰੇ ਮਸਲੀਨ ਦੇ ਉੱਪਰ। ਮੈਂ ਪਹਿਲਾਂ ਇਹਨਾਂ ਦੀ ਕਾਫੀ ਸਾਰੇ ਸੂਟਾਂ ਦੀ ਵੀਡੀਓ ਪਾਤੀ ਸੀਗੀ। ਇਹਨਾਂ 'ਚ ਕੁਛ ਇੱਕ ਸੂਟ ਸਾਡੇ ਕੋਲ ਪਏ ਸੀ ਤੇ ਕੁਛ ਇੱਕ ਸੂਟ ਅਸੀਂ ਇਹਨਾਂ ਵਿੱਚ ਐਡ ਔਨ ਕੀਤੇ ਨੇ। ਕਾਫੀ ਜ਼ਿਆਦਾ ਪਸੰਦ ਕਰਦੇ ਨੇ ਜੀ ਇਹਨਾਂ ਸੂਟਾਂ ਨੂੰ ਵੀ ਸਾਰੇ, ਤਾਂ ਕਰਕੇ ਹੁਣ ਜਿੱਦਾਂ ਸ਼ਰਾਰਾ ਵਾਲੇ ਇੱਕ ਦੋ ਦਿਨ ਰਹਿ ਗਏ ਸੀਗੇ, ਇਹ ਵੀ ਸਾਰੇ ਕੱਢ ਦਈਏ ਤੇ ਫਿਰ ਤੁਹਾਨੂੰ ਦਵਾਂਗੇ ਅਸੀਂ ਫੁੱਲ ਫੰਕਸ਼ਨਲ ਸੂਟ, ਬਹੁਤ ਪਿਆਰੇ ਪਿਆਰੇ ਹੈਂਡ ਵਰਕ ਦੇ ਤਿਆਰ ਕਰਵਾਏ ਵੇ ਤੇ ਕੁਝ ਅਲੱਗ ਵੈਰਾਈਟੀਆਂ ਤੁਹਾਡੇ ਵਾਸਤੇ ਅਸੀਂ ਲੈ ਕੇ ਆਵਾਂਗੇ। ਠੀਕ ਹੈ ਜੀ, ਬਸ ਇੱਕ ਦੋ ਦਿਨ ਦੀ ਗੱਲ ਹੋਰ ਆ, ਤੁਹਾਡੇ ਤੁਸੀਂ ਹਲੇ ਸੇਲ ਦਾ ਫਾਇਦਾ ਚੱਕ ਸਕਦੇ ਹੋ। ਉਸ ਤੋਂ ਬਾਅਦ ਅਸੀਂ ਤੁਹਾਨੂੰ ਹੈਂਡ ਵਰਕ ਦੇ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਦਵਾਂਗੇ। ਇਹ ਹੈਗੇ ਨੇ ਜੀ ਸਾਰੇ ਸੂਟ ਪੰਦਰਾਂ ਸੌ ਦੇ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਕਲੈਕਸ਼ਨ ਬਹੁਤ ਪਿਆਰੀ ਹੈ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਠੀਕ ਹੈ ਜੀ, ਇਹ ਹੈਗਾ ਫਰਸਟ ਸੂਟ, ਮਸਲੀਨ ਦਾ ਸਟੱਫ ਰਹੇਗਾ। ਇਹ ਗਰਲਿਸ਼ ਲੁੱਕ ਦੇ ਸੂਟ ਨੇ, ਵਿੱਚ ਹਰੇਕ ਏਜ ਵਾਸਤੇ ਸੂਟ ਨੇ ਜੀ ਅੱਜ ਦੇ। ਠੀਕ ਹੈ, ਇਹ ਹੈਗਾ ਪੈਚ ਵਰਕ ਦੇ ਉੱਪਰ ਬਣਿਆ ਹੋਇਆ ਆ, ਇਹਨੂੰ ਮਸ਼ੀਨੀ ਵਰਕ ਕੀਤਾ ਹੋਇਆ ਤੇ ਤਿੱਲੇ ਦੇ ਨਾਲ ਕੀਤਾ ਹੋਇਆ ਹਾਈਲਾਈਟ। ਇਹ ਹੈਗਾ ਜੀ ਬੈਕ ਪੱਲੇ ਦਾ ਪ੍ਰਿੰਟ। ਇਹਦੇ ਨਾਲ ਸੇਮ ਹੀ ਸਲਵਾਰ ਰਹੇਗੀ ਕਾਟਨ ਮਸਲੀਨ ਦੇ ਉੱਪਰ ਤੇ ਕਾਟਨ ਮਸਲੀਨ ਦੇ ਹੈਗੇ ਨੇ ਜੀ ਇਹਨਾਂ ਦੇ ਦੁਪੱਟੇ। ਤੁਸੀਂ ਸੂਟ ਇਹ ਵਿਦਆਊਟ ਲਾਈਨਿੰਗ ਵੀ ਬਣਵਾ ਸਕਦੇ ਹੋ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਤੇ ਇਹਦੇ ਵਿੱਚ ਕਲਰ ਆਪਸ਼ਨ, ਇਹ ਮਸਟਰਡ ਸ਼ੇਡ ਆ, ਨਿਓਨ ਮਸਟਰਡ। ਇੱਕ ਤੁਹਾਨੂੰ ਇਹ ਵਾਲਾ ਸ਼ੇਡ ਮਿਲ ਜਾਏਗਾ ਜੀ ਗ੍ਰੀਨ ਸਟੋਨ ਤੇ, ਇੱਕ ਹੈਗਾ ਇਹ ਕਾਫੀ ਕਲਰ, ਠੀਕ ਹੈ। ਤੇ ਨੈਕਸਟ ਡਿਜ਼ਾਈਨ ਆ ਵਿੱਚ ਸਿਮਿਲਰ ਜਿਹਾ ਹੀ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਆ। ਸੇਮ ਸੇਮ ਜਿਹੇ ਦੇ ਵਿੱਚ ਹੀ ਆ, ਹਲਕਾ ਜਿਹਾ ਡਿਜ਼ਾਈਨ ਦਾ ਫਰਕ ਆ। ਕਾਟਨ ਮਸਲੀਨ ਦੀਆਂ ਸਲਵਾਰਾਂ, ਸਾਰੇ ਸੂਟ ਵੈਸੇ ਕਾਟਨ ਤੇ ਹੀ ਰਹਿਣਗੇ ਇਹ। ਇਹ ਹੈਗਾ ਜੀ ਇਸ ਸੂਟ ਦਾ ਡਿਜ਼ਾਈਨ, ਸਿਮਿਲਰ ਜਿਹਾ ਹੀ ਆ। ਇਹ ਮਸ਼ੀਨੀ ਵਰਕ ਨਾਲ ਆ ਸਾਰੇ। ਇਹਦੀ ਬੈਕ ਪੱਲੇ ਤੇ ਪਲੇਨ ਰਹੇਗਾ ਐਦਾਂ। ਇਹਨਾਂ ਦੇ ਨਾਲ ਪਲੇਨ ਸਲਵਾਰਾਂ ਨੇ ਜੀ। ਬਹੁਤ ਸੋਹਣੇ ਸੂਟ ਨੇ ਆਫਿਸ ਵੀਅਰ ਵਾਸਤੇ ਵੀ ਤੇ ਰੈਗੂਲਰ ਵੀ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਇਹ ਹੈਗਾ ਜੀ ਦੁਪੱਟਾ ਲੰਮਾ ਚੌੜਾ ਜਿਹਾ। ਇਹ ਤੁਹਾਨੂੰ ਇਹ ਗ੍ਰੇ ਸਟੋਨ ਮਿਲ ਜਾਏਗੀ, ਕੰਟਰਾਸਟ ਅੱਛੇ ਬਣੇ ਹੋਏ ਆ। ਬਲੈਕ ਕਲਰ ਆ ਤੇ ਨੇਵੀ ਬਲੂ ਕਲਰ ਆ ਇਸ ਡਿਜ਼ਾਈਨ ਦੇ। ਇਹ ਸੇਮ ਸੇਮ ਜੀ ਦੋ ਡਿਜ਼ਾਈਨ ਨੇ ਤੇ ਪੰਦਰਾਂ ਸੌ ਹੈਗਾ ਸਾਰੀ ਵੀਡੀਓ ਦਾ ਪ੍ਰਾਈਸ। ਨੈਕਸਟ ਡਿਜ਼ਾਈਨ ਦਿਖਾ ਦਿੰਦੇ ਆ ਜੀ।
ਮਸਲੀਨ ਦਾ ਸਟੱਫ ਹੈ, ਬਹੁਤ ਸੋਹਣਾ। ਇਹ ਸੈਂਟਰ ਪੈਨਲ ਦੇ ਨਾਲ ਆ, ਸਾਰਾ ਹੀ ਵਰਕ ਹੈ ਇਹ, ਠੀਕ ਹੈ। ਹਾਈਲਾਈਟ ਕੀਤਾ ਹੋਇਆ ਵਰਕ ਤਿੱਲੇ ਦੇ ਨਾਲ, ਪਲੇਨ ਸਲਵਾਰ ਆ। ਤੇ ਇਹ ਹੈਗੇ ਨੇ ਜੀ ਇਹਨਾਂ ਦੇ ਦੁਪੱਟੇ ਮਸਲੀਨ ਦੇ ਉੱਪਰ, ਬਲੌਕ ਪੇਂਟਿੰਗ ਦਾ ਟੱਚ ਦਿੱਤਾ ਹੋਇਆ। ਕਲਰ ਆਪਸ਼ਨ ਮਿਲ ਜਾਣਗੇ, ਮਹਿੰਦੀ ਆ, ਇਹ ਨੇਵੀ ਕਲਰ ਆ ਤੇ ਇੱਕ ਤੁਹਾਨੂੰ ਇਹ ਕਾਫੀ ਜਿਹਾ ਸ਼ੇਡ ਮਿਲ ਜਾਏਗਾ। ਉੱਨੀ ਸੌ ਪ੍ਰਾਈਸ ਵਾਲੇ ਸੂਟ ਨੇ ਜੀ ਇਹ ਸਾਰੇ। ਇਹ ਹੈਗੀ ਜੀ ਸਲਵਾਰ ਕਾਟਨ ਮਸਲੀਨ ਦੀ ਤੇ ਇਹ ਹੈਗਾ ਇਹਦਾ ਵਰਕ ਵਾਲਾ ਸ਼ਰਟ ਦਾ ਡਿਜ਼ਾਈਨ, ਇੱਦਾਂ ਰਹੇਗਾ। ਇਹ ਸਾਰਾ ਹੀ ਪ੍ਰਿੰਟ ਹੈ ਜਿਹੜਾ ਉਹਨੂੰ ਮਸ਼ੀਨ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਬੈਕ ਪੱਲੇ ਤੇ ਵੀ ਤੁਹਾਨੂੰ ਇਹਦੇ ਪ੍ਰਿੰਟ ਮਿਲ ਜਾਏਗਾ। ਇਹ ਹੈਗਾ ਜੀ ਇਹਦਾ ਦੁਪੱਟਾ, ਦੁਪੱਟੇ ਲੰਮੇ ਚੌੜੇ ਨੇ। ਇਹ ਕਲਰ ਆਪਸ਼ਨ, ਇਹਦੇ ਨਾਲ ਥੋੜੀ ਕਾਫੀ ਜੀ ਸਲਵਾਰ ਆ, ਬਲੈਕਿਸ਼ ਕਾਫੀ, ਤੇ ਇੱਕ ਮਰਜੈਂਟਾ ਜੀ ਟੋਨ ਤੇ ਇੱਕ ਮਸਟਰਡ ਟੋਨ ਤੇ ਆ। ਦੇਖੋ ਇਹ ਸੂਟ, ਇਹ ਹੈਗੀ ਹੈ ਜੀ ਸਲਵਾਰ। ਇਹਨਾਂ ਨਾਲ ਦੇ ਅਸੀਂ ਬਹੁਤ ਸਾਰੇ ਸੂਟ ਸੇਲ ਕਰ ਚੁੱਕੇ। ਮਸਲੀਨ ਦਾ ਸੂਟ ਇਹ, ਇਹਦੇ ਵਿੱਚ ਤੁਹਾਨੂੰ ਇਹ ਕਲਰ ਮਿਲ ਜਾਏਗਾ, ਪਰਪਲ ਕਲਰ ਆ, ਠੀਕ ਹੈ। ਤੇ ਇੱਕ ਡਿਜ਼ਾਈਨ ਤੁਹਾਨੂੰ ਅਸੀਂ ਹੋਰ ਦੇ ਦਿੰਦੇ ਹਾਂ। ਫੋਟੋ 'ਚ ਡਿਜ਼ਾਈਨ ਬਣਿਆ ਹੋਇਆ, ਸਾਈਡਾਂ ਇੱਦਾਂ ਪ੍ਰਿੰਟ ਰਹਿਣਗੀਆਂ ਤੇ ਸੈਂਟਰ ਵਿੱਚ ਪਰਪਲ ਟੱਚ ਆ। ਇਹ ਹੈਗਾ ਜੀ ਇਹ ਵਾਲਾ ਫੋਟੋ ਡਿਜ਼ਾਈਨ, ਸੇਮ ਇਹੀ ਡਿਜ਼ਾਈਨ ਆ ਤੇ ਇਹ 'ਚ ਕਲਰ ਤੁਹਾਨੂੰ ਦੋ ਮਿਲ ਜਾਣਗੇ। ਇੱਕ ਮਸਟਰਡ ਆ ਗਿਆ ਪਿੰਕ ਦੀ ਜਗ੍ਹਾ ਤੇ ਪਰਪਲ ਦੀ ਜਗ੍ਹਾ ਮੈਰੂਨ ਆ ਗਿਆ। ਦਾਸ ਬ੍ਰਾਂਡ ਦੇ ਸੂਟ ਨੇ ਜੀ ਇਹ। ਦੇਖੋ ਜੀ ਸੂਟ, ਬਹੁਤ ਪਿਆਰੇ ਸੂਟ ਆ। ਵੈਸੇ ਮੈਂ ਵੀਡੀਓ ਬਣਾ ਲਈ, ਹੁਣ ਮੈਨੂੰ ਨਹੀਂ ਪਤਾ ਮੈਂ ਨਰਾਤਿਆਂ ਤੋਂ ਬਾਅਦ ਪਾਣੀ ਹੈ, ਸੌਰੀ ਸਰਾਧਾਂ ਤੋਂ ਬਾਅਦ ਪਾਣੀ ਆ ਜਾਂ ਕਦੋਂ ਪਾਏਗੀ, ਕਿਉਂਕਿ ਇਹਨਾਂ ਦੀ ਡਿਮਾਂਡ ਸੀਗੀ, ਮੈਂ ਦੁਬਾਰਾ ਬਣਾ ਲਈ ਹੈ ਵੀਡੀਓ ਜੋ ਸਟਾਕ ਸੀਗਾ। ਇਹ ਹੈਗਾ ਜੀ ਇਹਦਾ ਜੈਪੁਰੀ ਪ੍ਰਿੰਟ 'ਚ ਬਹੁਤ ਪਿਆਰਾ ਜਿਹਾ ਦੁਪੱਟਾ। ਇਹ ਸਾਰੇ ਜੈਪੁਰੀ ਪ੍ਰਿੰਟ ਦੇ ਵਿੱਚ ਇਹਦਾ ਡਿਜ਼ਾਈਨ ਆਏਗਾ। ਕਲਰ ਇਹ 'ਚ ਦੋ ਮਿਲ ਜਾਣਗੇ।
ਨੈਕਸਟ ਤੁਹਾਨੂੰ ਮਿਲ ਜਾਏਗਾ ਲਾਈਨ ਵਾਲਾ ਬਹੁਤ ਸੋਹਣਾ ਡਿਜ਼ਾਈਨ, ਘੇਰਾ ਬਹੁਤ ਪਿਆਰਾ ਬਣਿਆ ਹੋਇਆ, ਨੈਕ ਤੇ ਪੱਟੀ ਆ। ਇਹ ਸਲਵਾਰ ਆ ਜੀ, ਤੇ ਇਹਦੇ ਨਾਲ ਵੀ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲ ਜਾਏਗਾ ਐਦਾਂ, ਠੀਕ ਹੈ। ਇਦਾਂ ਦੀ ਲੁੱਕ ਆ ਜਾਏਗੀ ਇਹਦੀ। ਤੇ ਕਲਰ ਇਹਦੇ ਵਿੱਚ ਇਹ ਵਾਲਾ ਮਿਲ ਜਾਏਗਾ ਤੁਹਾਨੂੰ ਇੱਕ, ਠੀਕ ਹੈ। ਤੇ ਇੱਕ ਮਿਲ ਜਾਏਗਾ ਮਸਟਰਡ ਕਲਰ ਦਾ ਡਿਜ਼ਾਈਨ, ਥੋੜਾ ਜਿਹਾ ਚੇਂਜ ਹੈ। ਇਹ ਵੀ ਤੁਹਾਨੂੰ ਦਸ ਬ੍ਰਾਂਡ ਤੇ ਹੀ ਮਿਲੇਗਾ। ਇਹ ਇਦਾਂ ਲਾਈਨ ਵਾਲਾ ਸਾਰਾ ਡਿਜ਼ਾਈਨ, ਸਲਵਾਰ ਦੁਪੱਟਾ ਬਹੁਤ ਪਿਆਰਾ। ਇਹਦੇ ਵਿੱਚ ਕਲਰ, ਇੱਕ ਕਲਰ ਤੁਹਾਨੂੰ ਇਸ 'ਚ ਬਲੈਕ ਮਿਲ ਜਾਏਗਾ। ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ। ਇਹ ਇਹ ਸਾਰੇ ਉੱਪਰ ਤੱਕ ਹੀ ਲਾਈਨਾਂ ਜਾ ਰਹੀਆਂ ਵਰਕ ਵਾਲੀਆਂ, ਠੀਕ ਹੈ ਜੀ। ਪੰਦਰਾਂ ਸੌ ਪ੍ਰਾਈਸ ਦੇ ਨਾਲ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਹੈਗਾ ਥੋੜਾ ਜਾਮ ਕਾਟਨ ਦੇ ਵਿੱਚ ਸੂਟ। ਇਹ ਵਰਕ ਹੈ ਜੀ ਜੈਪੁਰੀ ਪ੍ਰਿੰਟ ਦੇ ਵਿੱਚ, ਠੀਕ ਹੈ। ਇਹ ਜਾਮ ਕਾਟਨ ਤੇ ਸੂਟ ਰਹੇਗਾ ਵਿਦਆਊਟ ਲਾਈਨਿੰਗ। ਘੇਰਾ ਵਰਕ ਹੈ ਇਸ ਦਾ ਤੇ ਮਸਲੀਨ ਦਾ ਦੁਪੱਟਾ, ਉਹ ਵੀ ਵਰਕ ਵਾਲਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ। ਇਹ ਪਰਪਲ ਸ਼ੇਡ ਆ ਜਾਏਗਾ, ਇਹ ਮੈਰੂਨ ਰਸਟੀ ਜਿਹਾ ਸ਼ੇਡ ਆ ਜੀ, ਤੇ ਇੱਕ ਹੈਗਾ ਮਸਟਰਡ ਕਲਰ, ਠੀਕ ਹੈ ਜੀ। ਨੈਕਸਟ ਦੇ ਰਹੀ ਹਾਂ ਤੁਹਾਨੂੰ ਮੈਰੂਨ ਸ਼ੇਡ, ਇਹ ਵੀ ਜਾਮ ਕਾਟਨ ਤੇ ਮਿਲੇਗਾ। ਨੈਕ ਤੇ ਬਹੁਤ ਸੋਹਣਾ ਪੈਚ ਲਗਾ ਕੇ ਇਹ ਮਸ਼ੀਨੀ ਵਰਕ ਕੀਤਾ ਹੋਇਆ ਤੇ ਘੇਰੇ ਤੇ ਵੀ ਤੁਹਾਨੂੰ ਮਸ਼ੀਨੀ ਵਰਕ ਮਿਲ ਜਾਏਗਾ। ਹਲਕੀ ਹਲਕੀ ਸੈਲਫ ਲਾਈਨਾਂ ਦੇ ਵਿੱਚ ਹੈ ਜਿਹੜਾ ਇਹਦਾ ਸਟਫ ਆ। ਤੇ ਇਹ ਹੈਗਾ ਜੀ ਪਿਓਰ ਸ਼ਫੋਨ ਦਾ ਇਹਦਾ ਦੁਪੱਟਾ। ਇਹ ਪਿਓਰ ਸ਼ਫੋਨ ਦੇ ਦੁਪੱਟੇ ਦੇ ਨਾਲ ਸੂਟ ਆ ਤੇ ਇਹਦਾ ਵੀ ਪੰਦਰਾਂ ਸੌ ਪ੍ਰਾਈਸ ਪਏਗਾ ਤੁਹਾਨੂੰ। ਕਲਰ ਇਹਦੇ ਬਹੁਤ ਸੋਹਣੇ ਆ। ਇਹ ਹੈਗੇ ਨੇ ਚਾਰ ਕਲਰ।
ਜਾਮ ਕਾਟਨ ਦਾ ਸਟੱਫ ਹੈ, ਬਹੁਤ ਪਿਆਰਾ ਜਿਹਾ, ਠੀਕ ਹੈ ਜੀ, ਪਿਓਰ ਦੁਪੱਟੇ ਦੇ ਨਾਲ। ਤੇ ਇੱਕ ਸੂਟ ਇਹ ਲਾਸਟ ਪਿਆ ਸਾਡੇ ਕੋਲ ਮਸਲੀਨ ਦਾ। ਇਹ ਸਾਡੇ ਕੋਲ ਪਿਓਰ ਤੇ ਵੀ ਆਇਆ ਸੀਗਾ ਤੇ ਇਹ ਮਸਲੀਨ ਤੇ ਵੀ ਆਇਆ, ਕਾਪੀ ਡਿਟੋ। ਇਹ ਪਹਿਲਾਂ ਵੀ ਪਾਏ ਸੀਗੇ ਸੂਟ ਮੈਂ, ਬਹੁਤ ਪਸੰਦ ਕੀਤੇ ਆ ਸਾਰਿਆਂ ਨੇ। ਲਾਸਟ ਇੱਕੋ ਹੀ ਕਲਰ ਪਿਆ। ਇਹ ਵੀ ਤੁਸੀਂ ਸੂਟ ਬਾਈ ਕਰ ਸਕਦੇ ਹੋ। ਜਿੰਨਾ ਵੀ ਪ੍ਰਿੰਟ ਆ, ਆਰੀ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਆ। ਤੇ ਇਹ ਹੈਗਾ ਇਹਦਾ ਐਦਾਂ ਲੰਮਾ ਚੌੜਾ ਜਿਹਾ ਮਸਲੀਨ ਦਾ ਦੁਪੱਟਾ। ਬਹੁਤ ਸੋਹਣੇ ਸੂਟ ਹੈ, ਪ੍ਰਾਈਸ ਦੇ ਅਕੋਰਡਿੰਗ ਪਿਆਰੇ ਆ ਸੂਟ ਇਹ ਸਾਰੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਤੇ ਹੁਣ ਤੋਂ ਬਾਅਦ ਅਸੀਂ ਤੁਹਾਨੂੰ ਸ਼ੁਰੂ ਕਰਾਂਗੇ ਜੀ ਸੂਟ ਹੈਂਡ ਵਰਕ ਤੇ ਵੂਲਨ ਵਗੈਰਾ ਦੇ ਦੇਣੇ। ਬਹੁਤ ਪਿਆਰੀ ਕਲੈਕਸ਼ਨ ਆ। ਬਾਕੀ ਕਾਟਨ ਦੀ ਤੁਹਾਡੀ ਡਿਮਾਂਡ ਹੈਗੀ ਆ, ਕਿਉਂਕਿ ਤਕਰੀਬਨ ਦਸ ਤੋਂ ਅੱਠ ਦਸ ਦਿਨ ਤਾਂ ਹੋ ਗਏ ਮੈਂ ਲਗਾਤਾਰ ਤੁਹਾਨੂੰ ਕਾਟਨ ਦਿਖਾ ਰਹੀ ਹਾਂ। I hope ਸਭ ਨੂੰ ਪਸੰਦ ਆ। ਵੈਸੇ ਤਾਂ ਸੂਟ ਸਾਡੇ ਕੋਲੋਂ ਤਾਂ ਨਿਕਲ ਹੀ ਜਾਂਦੇ ਨੇ ਤੇ ਜਿਹੜੇ ਦੇਖਣ ਵਾਲੇ ਨੇ ਉਹਨਾਂ ਦੇ ਕਮੈਂਟ ਆਈ ਜਾਂਦੇ ਨੇ ਸਾਡੇ ਕੋਲ, ਤੁਸੀਂ ਮੇਰੇ ਸੂਟਾਂ ਨੂੰ ਪਸੰਦ ਕਰਦੇ ਹੋ। ਸਭ ਦਾ thank you so ਮੱਚ ਤੇ ਅੱਜ ਦੀ ਵੀਡੀਓ ਦੇਖਣ ਲਈ ਵੀ thank you so much.